ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਆ ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਸ਼੍ਰੀ ਲਾਓ ਸ਼੍ਰੀ ਆਨੰਦਪੁਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਮੁਕਸਰ ਸਾਹਿਬ ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ ਸਾਹਿਬ ਜੀ ਉਹਨਾਂ ਨੂੰ ਪਤਾ ਹੀ ਨਹੀਂ 15 ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ ਥੋੜੀ ਸਰਕਾਰ ਕਾਲੀ ਦੇ ਲਈ 15 ਸਾਲ ਪਹਿਲੇ ਹੋਲੀ ਸਿਟੀ ਡਿਕਲੇਅਰ ਕੀਤਾ ਤੁਸੀਂ ਦੇਖੋ ਹੋਲੀ ਸਿਟੀ ਨਹੀਂ ਜਿਨਨੇ ਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ ਸੰਭਾਲ ਹੋਈ ਹੈ ਡਵੈਲਪਮੈਂਟ ਹੋਈ ਹੈ 100% ਅਕਾਲੀ ਸਰਕਾਰ ਨੇ ਕੀਤੀ ਹੈ ਅੰਮ੍ਰਿਤਸਰ ਸਾਹਿਬ ਲੈ ਲੋ ਤਰਵੰਡੀ ਸਾਹਿਬ ਉਹ ਲੈ ਲੋ ਗੁਰੂ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਨੇ ਕਿਹਾ ਅਸੀਂ ਮੀਟਿੰਗ ਸੀ ਕੈਬਨਟ ਦੀ ਉਹਨਾਂ ਨੇ ਕਿਹਾ ਕਿ ਜਿੱਥੇ ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਵੈਲਪ ਕਰੋ ਤੇ ਭਾਵੇਂ ਤੁਸੀਂ ਤਰਨਤਨ ਸਾਹਿਬ ਚਲੇ ਹੋ ਸਭ ਤੋਂ ਪਹਿਲੇ ਉੱਥੇ ਸਾਰੀ ਡਵੈਲਪਮੈਂਟ ਕੀਤੀ ਕਿਉਂ ਤੁਹਾਡੇ ਕੋਲ ਸਿਆਸੀ ਤਾਕਤ ਸੀ